ਕੀ ਮਾਮਲਾ ਹੈ ਜੀ ਕਮੇਟੀ ਦੀ ਗੱਲ ਤੁਸੀਂ ਕਿਸ ਤਰ੍ਹਾਂ ਇਹ ਜੀ ਸਟੋਰ ਤੋਂ ਮਿਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਉਹ ਜਦੋਂ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਬੇਨਤੀ ਕੀਤੀ ਜਾਂਦੀ ਹੈ ਸਾਨੂੰ ਕੋਈ ਨਾ ਕੋਸੂ ਹਟੋਣੀ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਪਲੈਨਿੰਗ ਕੋ ਬਣਾਣੀ ਛੱਡਾ ਕਬੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ ਉੱਥੇ ਕਿਹੜੇ ਸਟੋਰ ਤੇ ਕੰਮ ਕਰਦਾ ਸੀ ਤੇ ਆ ਦੋ ਦੋ ਬੱਚੇ ਜਿਹੜੇ ਉਹਦੀ 30 33 ਸਾਲ ਉਮਰ ਸੀ ਜਿਹੜੀ ਜਿੰਨੇ ਨੋ ਹੈ ਉਹ 32 ਸਾਲ ਉਮਰ ਹੈ ਇਹ ਨਿਆਣ ਮਾ ਕੇ ਜੀ ਆਉਂਦੇ ਹਾਂ ਜੀ ਕੋਈ ਆਮਲਾ ਕੀ ਸੀ ਜਣਾ ਕੋਈ ਜੰਨੀ ਕੀ ਕੋਈ ਰਿੰਜ ਸੀ ਜਾਂ ਕੋਈ ਕਾਰਨ ਕੋਈ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰਜ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਗੱਡੀ ਵੀ ਨਿਕਲੀ ਨਹੀਂ ਹਨਛਾਤੇ ਬੰਦੀ ਕਿੰਨਾ ਸਮਾਂ ਹੋ ਗਿਆ ਸੀ ਬਾਅਦ ਕਿੰਨਾ ਕਰਜਾ ਪਰਮਾਨ ਦੇ ਸਿਰ ਤੇ ਆਸਟਾ 40 ਲੱਖ ਦਾ ਕਰਜਾ ਮੁੰਡੇ ਦੇ ਤੇ ਕਮਾਣ ਵਾਲਾ ਕੋਈ ਨਹੀਂ जसवीर सिंह च कम करता है मेनू भी टैग हो गया बगे मैं कमा के खाता है पर मेरे को को नहीं कोई भी तो हाँ तो बार तुर तो करजा गोरमेंट ना चाहिए हा बच्चे दो निगे निगे बच्चे ने मेरे पोथरे एक पोते एक पोतला ਈ ਮਾਮਲਾ ਸੀ ਉਹ ਕੀ ਨਾਮ ਤੋਂ ਦਾ ਡਿਵਿਡੈਂਡ ਸੀ ਮੇਰੇ ਹਸਬੰਦ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰਿਕਾ ਗਏ ਹੋਣਾ ਤੇ ਸਾਡੇ ਸੇ ਤੇ ਬਹੁਤ ਸਾਰਾ ਕਰਜ਼ਾ ਲੱਤ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹੋ ਹੀ ਕਿ ਦੋ ਮਹੀਨੇ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮੋਕੇ ਤੇ ਮੋਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਕੁ ਸਮਾਂ ਬਾਅਦ ਕਿੰਨਾ ਕੁ ਸਿਸਟਮ ਕਰਦਾ ਬਤਾਓ ਕਿ ਸਥਿਤੀ ਮਤ ਕਰ ਜਾ ਸਾਡਾ ਅਜੇ ਤੱਕ ਨਹੀਂ ਉਤਰਿਆਗਾ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸ਼ਕਮੰਦੀ ਉਹਨਾਂ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ

ਕਿ ਜਿਹੜੀ ਘਟਨਾ ਆਪਰੇ ਉੱਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਸਾਰਾ ਵਾਕਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਪੁੱਪਾ ਜੀ ਨੂੰ ਪੂਰਾ ਹੋ ਗਏ ਕਿੰਨੀ ਹੋ ਗਈ ਉਹਨੇ ਇਸ ਘਰ ਦੇ ਕੋਤੇ ਦਿਮਾਗ ਚ ਵੱਜੇ ਗਏ ਨੇ ਮੈਂ ਜਸਵੀਤ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਮਨਨ ਦੁੱਖ ਦੇ ਵਿੱਚ ਸਾਰੇ ਹਾਂ ਬਕਰੀ ਦੀ ਹਾਂ ਫਰੀਓਮਿੰਗ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਨੇ ਸਵੱਖਰਾਂ ਨੂੰ ਲੈ ਕੇ ਕੀ ਜਣਾ ਜਾਓ ਉੱਥੋਂ ਦੀ ਸਰਕਾਰਾਂ ਤੇ ਇੱਕੋ ਹੀ ਹੱਦ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਉਹ ਦੋ ਤਿੰਨ ਚਾਰ ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਹੈ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜਖਮੀ ਹੋਏ ਔਰ ਕਿੰਨੇ ਲੋਕਾਂ ਨੂੰ ਫੇਰਿਆ ਜਾ ਤੂਈ ਉਸ ਤੋਂ ਜਿਹੜੀ ਸੁਣ ਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਊਂਡ 'ਤੇ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੇਰਿੰਗ ਸ਼ੁਰੂ ਕਰਤੀ ਫੇਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾੜ ਕੇ ਫੇਰੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ ਕੀ ਮੰਗ ਕਰਦੇ ਨੂੰ ਪਰਿਵਾਰ ਦੇ ਵਾਸਤੇ ਕਰਦੇ ਪਰਿਵਾਰ ਦੇ ਅਸੀਂ ਤੇ ਕਹਿੰਦੇ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ ਤੇ ਉਹ ਕਰਜ਼ਾ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪਰਿਵਾਰ ਦੀ ਹਾਲਤ ਵੇਖੀਏ ਤੇ ਕਿਸ ਤਰ੍ਹਾਂ ਦੀ ਹਾਲਤ ਆ ਪਰਦੇ ਤੇ ਕਮਾਉਣ ਵਾਲਾ ਜਾਂ ਆਪਣਾ ਕਮਾੜ ਵਾਲਾ ਸਾਡਾ ਪਨੂਜਾ ਇਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਟੈਗ ਜੇ ਤਿੰਨ ਸਟੈਂਡਰਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉਗੋਏ ਕੀ ਮੰਗੋ ਆਹ ਇਹ ਦੇ ਹੋ ਕਹਿੰਦੇ ਆ ਕਿ ਥੋੜੀ ਬਾਕੀ ਕਿ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਾਧਮ ਮਿਲ ਜਾਵੇ ਤੇ ਇਹ ਬੱਚਿਆਂ ਦਾ ਕੋਈ ਥੋੜਾ ਜਿਹਾ ਠੋੜਾ ਸਹੀ ਹੋ ਜਾਵੇ ਇਹਦੇ ਛੋਟੇ ਕਿੰਨੇ ਬੱਚੇ ਦੋ ਨੇ ਬੇਟਾ ਇੱਕ ਬੇਟੀ ਹੈ